ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਹਰਵਿੰਦਰ ਸਿੰਘ Nangal Cloth House ਤੋਂ। ਉਮੀਦ ਕਰਦਾ ਸਾਰੇ ਚੜ੍ਹਦੀ ਕਲਾ ਚ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਸਬਸਕ੍ਰਾਈਬ ਕਰ ਲਓ ਜੀ। ਵੀਡੀਓ ਸੋਹਣੀ ਲੱਗਣ ਦੀ ਗਾਰੰਟੀ ਆਪਾਂ ਹਰ ਵਾਰੀ ਦਿੰਦੇ ਹਾਂ, ਕਿਉਂਕਿ ਆਪਣੇ ਰੇਟ ਹੀ ਇੰਨੇ ਜੈਨੂਅਨ ਹੁੰਦੇ ਆ, ਸੋਹਣੀ ਆਪਣੇ ਆਪ ਲੱਗਦੀ ਆ। ਸੋਹਣੀ ਲੱਗੀ ਤਾਂ ਲਾਈਕ ਕਰ ਦਿਓ, ਸੋਹਣਾ ਜਿਹਾ ਕਮੈਂਟ ਕਰ ਦਿਓ ਤੇ ਵੀਡੀਓ ਸ਼ੇਅਰ ਕਰਿਆ ਕਰੋ। ਵੀਡੀਓ ਸ਼ੇਅਰ ਕਰਿਆ ਕਰੋ ਜੀ, ਵੀਡੀਓ ਸ਼ੇਅਰ ਕਰਨੀ ਬਣਦੀ ਆ ਤੁਹਾਡੀ, ਕਿਉਂਕਿ ਆਪਾਂ ਬਹੁਤ ਸਸਤੇ ਹੁੰਦੇ ਆ ਜੀ। ਤੇ ਇੰਸਟਾਗ੍ਰਾਮ ਤੇ ਵੀ ਆਪਾਂ ਹੈਗੇ ਆ, ਚੈਨਲ ਦਾ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਹੈਗਾ, ਉੱਥੇ ਜਾ ਕੇ ਫੋਲੋ ਕਰ ਲਓ। ਅੱਛਾ, ਹੁਣ ਜਿਵੇਂ ਬਰੋਸਾ ਹੈਗਾ ਜੀ ਮੇਰੇ ਕੋਲੇ, ਮੇਰੀ ਦੁਕਾਨ ਤੇ ਇਹ 250 ਰੁਪਏ ਦਾ ਸੇਲ ਹੁੰਦਾ ਸੀਗਾ। ਆਹ ਸੋਮਵਾਰ, ਮੰਗਲਵਾਰ, ਬੁੱਧਵਾਰ, 3 ਦਿਨ, ਸੋਮਵਾਰ, ਮੰਗਲਵਾਰ, ਬੁੱਧਵਾਰ, ਯਾਨੀ ਕਿ 13, 14 ਤੇ 15 ਤਰੀਕ, 13, 14 ਤੇ 15। ਹਾਂ, ਬਰੋਸਾ ਸਿਰਫ 200 ਰੁਪਏ ਦਾ, ਜਿਹੜਾ 250 ਰੁਪਏ ਦਾ ਵੇਚਦੇ ਸੀ ਆਪਾਂ, ਸਿਰਫ 200 ਰੁਪਏ ਦਾ ਜੀ। Nangal Cloth House ਮਹਿਲ ਕਲਾਂ, ਨੇੜੇ ਨੂੰ ਆ ਜਾ, ਦਿਖਾ ਦੇ ਡਿਜ਼ਾਈਨ। ਜੇ ਕੋਈ ਆਨਲਾਈਨ ਤੁਸੀਂ ਲੈਣਾ ਗਾ ਤਾਂ ਆਨਲਾਈਨ ਡਿਜ਼ਾਈਨ ਦੇਖ ਕੇ ਆਨਲਾਈਨ ਮੰਗਵਾ ਲਓ ਜੀ, ਦੁਕਾਨ ਤੋਂ ਅਗਲੇ ਕਹਿਣਾ ਦੁਕਾਨ ਤੋਂ ਆ ਕੇ ਲੈ ਲਓ। ਬਰੋਸੇ ਦਾ ਰੇਟ 200 ਰੁਪਏ ਕਰਤਾ ਜੀ ਆਪਾਂ। ਇਸ ਤੋਂ ਬਾਅਦ ਫਿਰ ਦੁਬਾਰੇ ਬਾਜੂ 3 ਦਿਨਾਂ ਬਾਅਦ, ਜਿਨ੍ਹਾਂ ਨੂੰ ਵੀ ਲੋੜ ਆ ਲੈ ਲਓ ਜੀ। ਬਹੁਤ ਪਿਆਰਾ ਕੱਪੜਾ ਹੈਗਾ, ਉਹੀ ਕੱਪੜਾ ਹੈਗਾ, ਰੇਟ ਸਿਰਫ 200 ਰੁਪਏ ਆ। Nangal Cloth House ਮਹਿਲ ਕਲਾਂ, ਮਹਿਲ ਕਲਾਂ ਬਾਜ਼ਾਰ ਦੇ ਵਿੱਚ ਪੀਰਖਾਨਾ ਜੀ, ਪੀਰਖਾਨੇ ਦੇ ਬਿਲਕੁਲ ਸਾਹਮਣੇ ਕੇਚਨ ਵਾਲੀ ਗਲੀ ਆ, ਗਲੀ 'ਚ ਆਪਣੀ ਦੁਕਾਨ, ਜਦੋਂ ਮਰਜ਼ੀ ਆ ਜਾਓ। ਨਹੀਂ ਆ ਸਕਦੇ ਤਾਂ ਮਤਲਬ ਕੋਰੀਅਰ ਵੀ ਕਰਵਾ ਦਾਂਗੇ, ਸਕਰੀਨਸ਼ਾਟ ਲੈ ਕੇ ਉਹ 'ਤੇ ਟਿੱਕ ਮਾਰ ਕਰਕੇ ਭੇਜ ਦਿਓ, ਤੁਹਾਨੂੰ ਸੂਟ ਤੁਹਾਡਾ ਪਹੁੰਚਾ ਦਾਂਗੇ ਜੀ। ਸ਼ਿਪਿੰਗ ਚਾਰਜ ਤੇ ਲੱਗੂਗਾ, ਮੌਕੇ 'ਤੇ ਦੱਸ ਦਾਂਗੇ ਜੋ ਵੀ ਹੋਊਗਾ ਜੀ। ਲਓ ਜੀ, ਬਹੁਤ ਪਿਆਰਾ ਕੱਪੜਾ ਹੁੰਦਾ, ਪੂਰਾ ਹੰਡਣ ਵਾਲਾ ਕੱਪੜਾ ਹੁੰਦਾ, ਰੰਗ ਬੁਰ ਦੀ ਫੁੱਲ ਗਾਰੰਟੀ ਹੁੰਦੀ ਆ। 250 ਰੁਪਏ ਦਾ ਵੇਚ ਰਹੇ ਹਾਂ ਜੀ ਆਪਾਂ, ਸਾਰੇ ਕਿਤੇ 250 ਦਾ ਵਿਕ ਰਿਹਾ। ਕੱਪੜਾ ਮੁਲਾਇਮ ਵਾਲਾ ਜੀ, ਇਹ ਨਹੀਂ ਹੈਗਾ ਵੀ ਕੱਪੜਾ ਸਸਤਾ ਕਰਤਾ ਤਾਂ ਰੇਟ ਸਸਤਾ ਕਰਤਾ। ਕੱਪੜਾ ਬਹੁਤ ਵਧੀਆ, ਕੱਪੜਾ ਮੁਲਾਇਮ ਵਾਲਾ, 5 ਮੀਟਰ ਦਾ ਪੂਰਾ ਸੂਟ ਆ, 250 ਰੁਪਏ ਦਾ, ਸਿਰਫ 250 ਰੁਪਏ ਦਾ ਜੀ। Nangal Cloth House ਮਹਿਲ ਕਲਾਂ, ਜਲਦੀ ਜਲਦੀ ਆ ਜਾਓ। ਜਿਨ੍ਹਾਂ ਨੂੰ ਵੀ ਲੋੜ ਹੈ ਇਹ ਕੱਪੜੇ ਬਾਰੇ, ਮਤਲਬ ਪਤਾ ਨਾ ਬਰੋਸੇ ਬਾਰੇ, ਉਹਨਾਂ ਭੈਣਾਂ ਨੂੰ ਮੇਰੇ ਨੂੰ ਪਤਾ ਵੀ ਹਾਂ ਬਰੋਸਾ ਕੀ ਚੀਜ਼ ਹੁੰਦੀ ਆ। ਕਿੰਨੇ ਦਾ? ਸਿਰਫ 250 ਰੁਪਏ ਦਾ। ਲਓ ਜੀ, ਰੰਗ ਮੈਂ ਤੁਹਾਨੂੰ ਸਾਰੇ ਦਿਖਾਤੇ ਆ। ਸੌਰੀ, 200 ਰੁਪਏ ਦਾ, 250 ਦਾ ਪਹਿਲਾਂ ਆਪਾਂ ਵੇਚਦੇ ਸੀਗੇ ਤੇ ਹੁਣ ਇਹ 200 ਰੁਪਏ ਦਾ ਕਰਤਾ ਜੀ ਆਪਾਂ, ਸਿਰਫ 3 ਦਿਨਾਂ ਵਾਸਤੇ। 3 ਦਿਨਾਂ ਬਾਅਦ ਫੇਰ ਉਹੀ ਰੇਟ ਹੋ ਜਾਊਗਾ ਤੇ 200 250 ਦਾ ਫੇਰ ਹੋ ਜਾਊਗਾ। 200 250 ਦਾ ਵੇਚਿਆ ਹੁਣ ਤੱਕ, ਜਿੰਨਾ ਵੀ ਵੇਚਿਆ 250 ਦਾ ਵੇਚਿਆ। ਲਓ ਜੀ, ਮੈਂ ਸਾਰੇ ਸੂਟ ਤੁਹਾਨੂੰ ਦਿਖਾਤੇ, ਜਿਹੜਾ ਵੀ ਤੁਹਾਨੂੰ ਇਹ 'ਚ ਪਸੰਦ ਆ, ਜੇ ਤੁਸੀਂ ਆਨਲਾਈਨ ਖਰੀਦਣਾ ਗਾ, ਦੂਰ ਬੈਠੇ ਹੋ, ਨਹੀਂ ਆ ਸਕਦੇ ਦੁਕਾਨ ਤੇ, ਤਾਂ ਸ਼ਿਪਿੰਗ ਚਾਰਜ ਮੌਕੇ ਤੇ ਦੱਸ ਦਾਂਗੇ ਜੋ ਵੀ ਹੋਊਗਾ। ਨੰਬਰ ਹੈਗਾ ਜੀ ਆਪਣਾ 9494316000 ਤੇ ਕੰਟੈਕਟ ਕਰ ਲਓ ਤੇ ਸੂਟ ਤੁਹਾਡਾ ਘਰੇ ਪਹੁੰਚਾ ਦਾਂਗੇ। ਹਾਂ, ਜੇ ਦੁਕਾਨ ਤੇ ਆ ਸਕਦੇ ਹੋ ਬਹੁਤ ਵਧੀਆ ਗੱਲ ਆ। 200 ਰੁਪਏ ਦਾ ਸਿਰਫ 3 ਦਿਨਾਂ ਵਾਸਤੇ, ਫੇਰ ਦੱਸ ਰਿਹਾ, ਸੋਮਵਾਰ, ਮੰਗਲਵਾਰ, ਬੁੱਧਵਾਰ ਆ, ਸਿਰਫ 3 ਦਿਨਾਂ ਵਾਸਤੇ 200 ਰੁਪਏ ਸੂਟ ਮਿਲੂ, ਉਸ ਤੋਂ ਬਾਅਦ ਫਿਰ 250 ਦਾ ਹੋ ਜਾਊਗਾ। ਗਰੰਟੀ ਆ ਤੋਂ ਸਸਤਾ ਕੋਈ ਨਹੀਂ ਮਿਲ ਸਕਦਾ। ਮੇਰੀ ਖਰੀਦ ਤੋਂ ਵੀ ਘੱਟ ਦਾ ਵੇਚ ਰਿਹਾ ਜੀ ਮੈਂ, ਇਹਦੇ ਮਤਲਬ ਇਹ ਨਹੀਂ ਕਹਿੰਦਾ ਵੀ ਮੈਂ ਸੱਚੀ ਪੱਲਿਓਂ ਪਾ ਕੇ ਦੇ ਰਿਹਾ, ਇਹਦੇ ਵਿੱਚ ਮੇਰੀ ਖਰੀਦ ਆ, ਖਰੀਦ ਤੋਂ ਵੀ ਸਸਤਾ ਵੇਚ ਰਿਹਾ। ਚਲੋ ਕੋਈ ਗੱਲ ਨਹੀਂ, ਤੁਹਾਡਾ ਫਾਇਦਾ ਕਰਨ ਵਾਸਤੇ ਹੀ ਆਪਾਂ ਦੁਕਾਨ ਖੋਲ੍ਹੀ ਹੋਈ ਆ। ਜਲਦੀ ਮਿਲਦਾ ਹੋਰ ਸੋਹਣੇ ਸੋਹਣੇ ਸੂਟਾਂ ਨਵੀਂ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।